ਬਰਨਾਲਾ ਦੇ ਪਿੰਡ ਮਹਿਤਾ ਤੋਂ ਇੱਕ ਦਿਲ ਦਹਿਲਾ ਦੇਣ ਵਾਲੀ ਖਬਰ ਹੈ ਜਿਹੜੀ ਉਹ ਸਾਹਮਣੇ ਆ ਰਹੀ ਹੈ। ਸਤਿ ਸ਼੍ਰੀ ਅਕਾਲ ਜੀ, ਮੈਂ ਜਗਵਿੰਦਰ ਕੌਰ, Punjabi Link Media ਦੇਖ ਰਹੇ ਸਾਰੇ ਸਰੋਤਿਆਂ ਦਾ ਸਵਾਗਤ ਕਰਦਾ। ਦੱਸ ਦਈਏ ਕਿ ਬਰਨਾਲਾ ਦੇ ਪਿੰਡ ਮਹਿਤਾ ਤੋਂ ਇੱਕ ਹੈਰਾਨੀਜਨਕ ਜਿਹੜੀ ਜਾਣਕਾਰੀ ਹੈ ਉਹ ਬਰਾਮਦ ਹੋਈ ਹੈ। ਜਾਣਕਾਰੀ ਇਹ ਹੈ ਕਿ ਪਤੀ ਪਤਨੀ ਵੱਲੋਂ ਜਿਹੜਾ ਖੁਦਕੁਸ਼ੀ ਹੈ ਉਸ ਨੂੰ ਇਲਜ਼ਾਮ ਦੇ ਦਿੱਤਾ ਗਿਆ ਹੈ। ਖੁਦਕੁਸ਼ੀ ਦਾ ਜਿਹੜਾ ਕਾਰਨ ਹੈ ਉਹ ਇਹ ਦੱਸਿਆ ਜਾ ਰਿਹਾ ਹੈ ਕਿ ਗਵਾਂਢੀਆਂ ਦਾ ਜਿਹੜਾ ਪ੍ਰੀਤ ਨਾਮਕ ਮੁੰਡਾ ਹੈ, ਯਾਨੀ ਕਿ ਨੌਜਵਾਨ, ਜਿਸ ਦੇ ਵੱਲੋਂ ਉਸ ਦੀ ਜਿਹੜੇ ਬੰਦਾ, ਉਸ ਦੀ ਪਤਨੀ ਨੂੰ ਲਗਾਤਾਰ ਬਲੈਕਮੇਲ ਕੀਤਾ ਜਾ ਰਿਹਾ ਸੀਗਾ। ਨਿਰਮਲ ਸਿੰਘ ਨਿੰਮਾ ਨਾਮ ਦਾ ਜਿਹੜਾ ਵਿਅਕਤੀ ਸੀ, ਉਸ ਦੀ ਪਤਨੀ ਰਮਨਦੀਪ ਕੌਰ, ਉਸ ਨੂੰ ਗਵਾਂਢੀ ਪ੍ਰੀਤ ਵੱਲੋਂ ਲਗਾਤਾਰ ਬਲੈਕਮੇਲ ਕੀਤਾ ਗਿਆ ਸੀ। ਦੱਸਿਆ ਜਾ ਰਿਹਾ ਕਿ ਪਿਛਲੇ 6 ਮਹੀਨੇ ਤੋਂ ਉਸ ਨੂੰ ਬਲੈਕਮੇਲ ਕਰ ਰਿਹਾ ਸੀ। ਉਹਨਾਂ ਦੇ ਆਪਸ ਵਿੱਚ ਸੰਬੰਧ ਹੋਣ ਦੀ ਵੀ ਜਿਹੜੀ ਸੂਚਨਾ ਹੈ ਉਹ ਮਿਲੀ ਹੈ, ਜਿਸ ਤੋਂ ਬਾਅਦ ਜਿਹੜੀ ਪਤਨੀ ਆ ਉਸ ਦੇ ਵੱਲੋਂ ਘਰ ਦੀ ਕੰਧ ਦੇ ਉੱਪਰ ਜਿਹੜਾ ਸੁਸਾਈਡ ਨੋਟ ਹੈ ਉਹ ਲਿਖਿਆ ਗਿਆ ਹੈ ਤੇ ਇਹ ਦਾਅਵਾ ਕੀਤਾ ਗਿਆ ਹੈ ਕਿ ਸਾਡੀ ਮੌਤ ਦਾ ਜਿਹੜਾ ਜ਼ਿੰਮੇਵਾਰ ਹੈ ਉਹ ਪ੍ਰੀਤ ਹੈ। ਉਹਨਾਂ ਨੇ ਕਈ ਵਾਰ ਉਹਨਾਂ ਨੂੰ ਚੇਤਾਵਨੀ ਵੀ ਦਿੱਤੀ ਹੈ, ਇੱਥੋਂ ਤੱਕ ਕਿ ਪਰਿਵਾਰ ਨੂੰ ਵੀ ਇਹ ਚੀਜ਼ ਕਹੀ ਹੈ ਕਿ ਤੁਹਾਡਾ ਜਿਹੜਾ ਮੁੰਡਾ ਹੈ ਉਹ ਸਾਨੂੰ ਲਗਾਤਾਰ ਪਰੇਸ਼ਾਨ ਕਰ ਰਿਹਾ, ਪਰ ਪਰਿਵਾਰ ਵੱਲੋਂ ਵੀ ਕੋਈ ਕਾਰਵਾਈ ਨਹੀਂ ਕੀਤੀ ਗਈ ਤੇ ਨਾ ਹੀ ਆਪਦੇ ਮੁੰਡੇ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਗਈ ਹੈ, ਜਿਸ ਤੋਂ ਬਾਅਦ ਕਿ ਜਿਹੜਾ ਹੈ ਖੌਫਨਾਕ ਕਦਮ ਹੈ ਜਿਹੜਾ ਉਹ ਚੱਕਿਆ ਗਿਆ ਹੈ। ਦੋਨੋਂ ਹੀ ਪਤੀ ਪਤਨੀ ਨੇ ਸੁਸਾਈਡ ਕਰ ਲਿੱਤਾ ਹੈ ਤੇ ਉਹਨਾਂ ਦਾ ਇੱਕ 15 ਸਾਲ ਦਾ ਬੱਚਾ ਵੀ ਹੈ। ਇੱਕ ਸੋਸ਼ਲ ਮੀਡੀਆ ਤੇ ਵੀ ਇਹਨਾਂ ਦੀ ਜਿਹੜੀ ਵੀਡੀਓ ਹੈ ਵਾਇਰਲ ਹੋਈ ਹੈ, ਜਿਹੜੀ ਕਿ ਇਹਨਾਂ ਦੀ ਮੌਤ ਤੋਂ ਤੁਰੰਤ ਪਹਿਲਾਂ ਦੀ ਹੈ, ਜਿੱਥੇ ਇਹਨਾਂ ਸੁਸਾਈਡ ਜਿਹੜਾ ਅਟੈਂਪਟ ਕਰਨ ਜਾ ਰਹੇ ਸੀ ਉੱਥੇ ਦੀ ਹੈ। ਤੇ ਉਹ ਵੀਡੀਓ ਵਿੱਚ ਵੀ ਇਹੋ ਕਿਹਾ ਜਾ ਰਿਹਾ ਕਿ ਸਾਡੀ ਮੌਤ ਦਾ ਜ਼ਿੰਮੇਵਾਰ ਪ੍ਰੀਤ ਹੈ, ਸਾਡੇ ਬੱਚੇ ਨੂੰ ਮਾਂ-ਬਾਪ ਦਾ ਸਾਇਆ ਉਠਾਉਣ ਵਾਲਾ ਵੀ ਪ੍ਰੀਤ ਹੈ, ਇੱਥੇ ਤੱਕ ਕਿ ਸਾਡਾ ਹੱਸਦਾ ਵਸਦਾ ਘਰ ਬਰਬਾਦ ਕਰਨ ਵਾਲਾ ਵੀ ਪ੍ਰੀਤ ਹੈ। ਇਸੇ ਤਰ੍ਹਾਂ ਦੀ ਹੋਰ ਜਾਣਕਾਰੀ ਲਈ ਦੇਖਦੇ ਰਹੋ ਸਾਡਾ ਚੈਨਲ Punjabi Link Media. Like ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ।